ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Raavi Virasat News। ਅੱਜ ਅਸੀਂ ਇੱਕ ਅਹਿਮ ਮੁੱਦੇ ਨਾਲ ਜੁੜੀ ਖਬਰ ਲੈ ਕੇ ਆਏ ਹਾਂ ਕਿ ਜਿਵੇਂ ਮਾਣਯੋਗ ਪੰਜਾਬ ਸਰਕਾਰ ਅਤੇ ਮਾਣਯੋਗ ਪੰਜਾਬ ਪੁਲਿਸ ਦੇ ਡਾਇਰੈਕਟਰ ਜਨਰਲ ਆਫ ਪੁਲਿਸ ਪੰਜਾਬ ਦੇ ਵੱਲੋਂ ਹਰ ਜ਼ਿਲ੍ਹੇ ਦੇ ਐਸਐਸਪੀ ਸਾਹਿਬਾਨ ਨੂੰ ਨਿਤ ਨਵੀਆਂ ਦਿਨਾਂ ਮੀਟਿੰਗਾਂ ਕਰਕੇ ਜਾਣੂ ਕਰਵਾਇਆ ਜਾਂਦਾ ਹੈ ਕਿ ਪੰਜਾਬ ਦੇ ਅੰਦਰ ਕਿਸੇ ਵੀ ਕਿਸਮ ਦਾ, ਚਾਹੇ ਉਹ ਪੁਲਿਸ ਵੱਲੋਂ ਐਲਾਨਿਆ ਗਿਆ ਹੋਵੇ, ਚਾਹੇ ਮਾਣਯੋਗ ਅਦਾਲਤਾਂ ਵੱਲੋਂ ਭਗੌੜਾ ਐਲਾਨਿਆ ਗਿਆ ਹੋਵੇ, ਉਸ ਦੀ ਤੁਰੰਤ ਹੀ ਗ੍ਰਿਫਤਾਰੀ ਪਾਈ ਜਾਵੇ। ਉੱਥੇ ਹੀ ਜਲੰਧਰ ਮਾਣਯੋਗ ਅਦਾਲਤ ਦੇ case number C I S number N A C T ਇਕੱਤੀ ਇਕਵੰਜਾ ਵੀਹ ਸੌ ਤੇਈ ਦੇ ਤਹਿਤ ਮਾਣਯੋਗ ਅਦਾਲਤ ਵੱਲੋਂ ਸਤਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ, ਪਿੰਡ ਪੁਡਿਆਣਾ, ਪੁਲਿਸ ਥਾਣਾ ਆਦਮਪੁਰ, ਜ਼ਿਲ੍ਹਾ ਜਲੰਧਰ ਨੂੰ ਭਗੌੜਾ ਐਲਾਨਿਆ ਗਿਆ ਹੈ। ਪਰ ਉੱਥੇ ਹੀ ਆਦਮਪੁਰ ਦੀ ਪੁਲਿਸ ਇਸ ਵਿਅਕਤੀ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈ ਰਹੀ। ਉਸ ਨਾਲ ਆਦਮਪੁਰ ਪੁਲਿਸ ਦੀ ਗਹਿਰੀ ਮਿਲੀ ਭੁਗਤ ਨਜ਼ਰ ਆਉਂਦੀ ਹੈ, ਕਿਉਂਕਿ ਅਦਾਲਤ ਵੱਲੋਂ ਪੰਜ ਤਿੰਨ ਚੌਵੀ ਨੂੰ ਇਸ ਨੂੰ ਭਗੌੜਾ ਇਕਰਾਰ ਕੀਤਾ ਗਿਆ ਹੈ। ਜੇਕਰ ਇਹ ਮਾਣਯੋਗ ਅਦਾਲਤ ਦੇ ਆਰਡਰ ਸਾਡੇ ਤੱਕ ਪਹੁੰਚ ਸਕਦੇ ਹਨ ਤਾਂ ਸੰਬੰਧਿਤ ਥਾਣੇ ਕਿਉਂ ਨਹੀਂ ਪਹੁੰਚੇ ਹੋਣਗੇ? ਪਰ ਪੁਲਿਸ ਆਪਣੀ ਅਣਜਾਣਤਾ ਬਿਲਕੁਲ ਦਿਖਾ ਰਹੀ ਹੈ। ਮੁਦਈ ਪਾਰਟੀ ਨੂੰ ਮਾਣਯੋਗ ਅਦਾਲਤ ਵੱਲੋਂ ਹੁਕਮ ਜਾਰੀ ਹੋਏ ਸਨ ਕਿ ਸਤਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ, ਪਿੰਡ ਪਟਿਆਣਾ, ਜ਼ਿਲ੍ਹਾ ਜਲੰਧਰ ਦੀ ਜੋ ਪ੍ਰਾਪਰਟੀ ਹੈ, ਉਸ ਬਾਰੇ ਮਾਣਯੋਗ ਅਦਾਲਤ ਨੂੰ ਜਾਣਕਾਰੀ ਦਿੱਤੀ ਜਾਵੇ। ਪਰ ਪਤਾ ਨਹੀਂ ਮੁਦਈ ਪਾਰਟੀ ਇੰਨੇ ਕਾਰਜ ਪੂਰਾ ਕਰ ਸਕਦੀ ਹੈ, ਮਾਣਯੋਗ ਅਦਾਲਤ ਦਾ ਹੁਕਮ ਪੂਰਾ ਕਰ ਸਕਦੀ ਹੈ ਜਾਂ ਕਿਵੇਂ, ਗਰੀਬ ਪਰਿਵਾਰ ਚੋਂ ਹੈ ਜੋ ਅੱਜ ਤੱਕ ਪਾਰਟੀ ਵੀ ਦੜ ਵੱਟੀ ਬੈਠੀ ਹੈ। ਪਰ ਮਾਣਯੋਗ ਅਦਾਲਤ ਵੱਲੋਂ ਜਾਰੀ ਹੋਏ ਹੁਕਮ ਜੋ ਹਨ, ਉਹ ਸਾਡੇ ਹੱਥ ਲੱਗੇ ਹਨ। ਅਸੀਂ ਉਸ ਦੀ ਪੁਸ਼ਟੀ ਵੀ ਚੈਨਲ ਦੇ ਉੱਪਰ ਕਰ ਰਹੇ ਹਾਂ ਕਿ ਇਹ ਮਾਣਯੋਗ ਅਦਾਲਤ ਵੱਲੋਂ ਜਾਰੀ ਹੋਏ ਆਰਡਰ ਹਨ, ਉਹ ਵੀ ਦਿਖਾ ਰਹੇ ਹਾਂ ਅਤੇ ਨਾਲ ਹੀ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕਰਨ ਵਾਲੀ ਪੰਜਾਬ ਪੁਲਿਸ ਅਤੇ ਭਗੌੜਾ ਸਤਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਆਮ ਹੀ ਨਿਤ ਦਿਨ ਆਦਮਪੁਰ ਦੇ ਥਾਣੇ ਵਿੱਚ ਘੁੰਮਦਾ ਵੇਖਿਆ ਜਾਂਦਾ ਹੈ, ਆਦਮਪੁਰ ਸ਼ਹਿਰ ਦੇ ਵਿੱਚ ਘੁੰਮਦਾ ਵੇਖਿਆ ਜਾਂਦਾ ਹੈ। ਸੂਤਰਾਂ ਨੇ ਇਹ ਵੀ ਦੱਸਿਆ ਹੈ ਕਿ ਇਹ ਵਿਅਕਤੀ ਇੱਕ ਨਿੱਜੀ YouTube channel ਵੀ ਚਲਾ ਰਿਹਾ ਹੈ, ਜਿਸ ਕਰਕੇ ਪੁਲਿਸ ਵੀ ਇਸ ਨੂੰ ਹੱਥ ਨਹੀਂ ਪਾ ਰਹੀ। ਪਰ ਉੱਥੇ ਹੀ ਮਾਣਯੋਗ ਅਦਾਲਤਾਂ ਵੱਲੋਂ ਅਤੇ ਪੰਜਾਬ ਦੇ ਜੋ ਸੰਵਿਧਾਨ ਹਨ, ਉਹਦੇ ਵਿੱਚ ਕਾਨੂੰਨ ਸਭਨਾਂ ਲਈ ਇੱਕ ਬਰਾਬਰ ਹੈ, ਚਾਹੇ ਉਹ ਟੀਵੀ ਚੈਨਲ ਦੇ ਪੱਤਰਕਾਰ ਹੋਣ, ਚਾਹੇ ਉਹ ਐਮਐਲਏ ਹੋਣ, ਚਾਹੇ ਐਮਪੀ ਹੋਣ, ਚਾਹੇ ਉਹ ਕਿਸੇ ਵੀ ਅਧਿਕਾਰ ਦੀ ਪੋਸਟ ਤੇ ਬੈਠੇ ਹੋਣ, ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਹੈ। ਪਰ ਆਦਮਪੁਰ ਦੀ ਪੁਲਿਸ ਜਿਹੜੀ ਹੈ, ਕਿਉਂ ਕੰਨੀ ਕਤਰਾ ਰਹੀ ਹੈ? ਅਸੀਂ ਇਸ ਦੇ ਸਬੰਧ ਵਿੱਚ ਥਾਣਾ ਆਦਮਪੁਰ ਦੇ ਮੁੱਖ ਮੁਨਸ਼ੀ ਦੇ ਨਾਲ ਜਦੋਂ ਉਹਨਾਂ ਦੇ ਫੋਨ ਤੇ ਗੱਲ ਕੀਤੀ, ਤਾਂ ਉਹਨਾਂ ਨੇ ਵੀ ਅਣਜਾਣਤਾ ਜਿਹੜੀ ਹੈ ਸਾਡੇ ਨਾਲ ਪ੍ਰਗਟਾਈ ਹੈ। ਉਹਨਾਂ ਨੇ ਵੀ ਸਾਡੇ ਕੋਲ ਇਹ ਗੱਲ ਕਹੀ ਹੈ ਕਿ ਸਾਨੂੰ ਜੋ ਕੋਰਟ ਦੇ ਆਰਡਰ ਹਨ, ਸਾਨੂੰ WhatsApp ਕਰੋ। ਜਦੋਂ ਅਸੀਂ ਕਿਹਾ ਕਿ ਤੁਹਾਨੂੰ WhatsApp order ਅਸੀਂ ਮਾਨਯੋਗ ਅਦਾਲਤ ਦੇ ਪਹਿਲਾਂ ਹੀ ਕਰ ਚੁੱਕੇ ਹਾਂ, ਤਾਂ ਉਹਨਾਂ ਨੇ ਦੇਖਿਆ ਕਿ ਦੇਖਦੇ ਹਾਂ ਕੀ ਕਰਨਾ ਹੈ, ਕੀ ਨਹੀਂ ਕਰਨਾ ਹੈ। ਆਓ ਅਸੀਂ ਤੁਹਾਨੂੰ ਆਦਮਪੁਰ ਥਾਣੇ ਦੇ ਮੁੱਖ ਮੁਨਸ਼ੀ ਦੀ ਵੀ ਆਪਣੇ ਚੈਨਲ ਤੇ ਰਿਕਾਰਡਿੰਗ ਹੋਈ ਆਵਾਜ਼ ਸੁਣਾਉਂਦੇ ਹਾਂ। Raavi Virasat News ਤੋਂ ਕਮਲਜੀਤ ਸਿੰਘ ਪੱਡਾ ਦੇ ਨਾਲ ਪਰਮਿੰਦਰ ਸਿੰਘ ਕੈਮਰਾਮੈਨ ਜੀ, Raavi Virasat News. ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆਪਣੇ ਭਾਜੀ ਆਦਮਪੁਰ ਪੁਲਿਸ ਥਾਣੇ ਤੋਂ ਮੁਨਸ਼ੀ ਸਾਹਿਬ ਜੀ ਬੋਲਦੇ?
ਜੀ ਜੀ।
ਹੋਰ ਸੁਣਾਓ ਭਾਜੀ, ਕੀ ਹਾਲ ਜੇ?
ਮੈਂ ਠੀਕ ਹੈ ਜੀ।
ਭਾਜੀ, ਇੱਕ ਨਾ ਕੇਸ ਦੇ ਸੰਬੰਧੀ ਗੱਲ ਕਰਨੀ ਸੀਗੀ
ਹਾਂਜੀ।
ਕਿ ਤੁਹਾਡੇ ਕੋਲ ਨਾ ਮਾਣਯੋਗ ਅਦਾਲਤ ਵੱਲੋਂ ਇੱਕ ਭਗੌੜਾ ਇਕਰਾਰ ਕੀਤਾ ਗਿਆ ਹੈ, Satinder Singh son of Darshan Singh, residence house number ਛਿਆਸੀ, ਵਿਲੇਜ ਬੁੜਿਆਣਾ, ਜ਼ਿਲ੍ਹਾ ਜਲੰਧਰ।
ਹਾਂਜੀ।
ਇਹਨਾਂ ਨੂੰ ਚੌਵੀ ਦੇ ਵਿੱਚ ਭਗੌੜਾ ਕਰਾਰ ਕੀਤਾ ਗਿਆ ਜੀ ਤੁਹਾਡੇ ਥਾਣੇ ਵੱਲੋਂ, ਹੈ ਨਾ ਜੀ?
ਠੀਕ ਹੈ ਜੀ।
ਇਹਨਾਂ ਦੀ ਅਜੇ ਤੱਕ ਗ੍ਰਿਫਤਾਰੀ ਨਹੀਂ ਪਾਈ ਗਈ, ਕੀ ਕਾਰਨ ਜੇ ਕੋਈ ਕਿੱਦਾਂ ਦਾ ਸਾਹਮਣੇ ਆ ਰਿਹਾ ਜੀ ਇਹਦੇ 'ਚ, ਉਹਦੇ ਬਾਰੇ ਦੱਸਿਓ।
ਕੀ ਨਾਂ ਕੀ ਸੀ ਇਹਨਾਂ ਦਾ?
ਹਾਂਜੀ।
ਨਾਮ ਕੀ ਦੱਸਿਆ?
ਸਤਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਆ ਜੀ।
ਸਤਿੰਦਰ ਸਿੰਘ ਸਨ ਆਫ
ਦਰਸ਼ਨ ਸਿੰਘ।
ਪਿੰਡ ਜੀ?
ਬੁੜਿਆਣਾ।
ਬੁੜਿਆਣਾ। ਐਫ ਆਈ ਨੰਬਰ ਜੀ?
ਇਹ ਕੋਰਟ ਦਾ ਆਰਡਰ ਹੈ ਜੀ ਮੇਰੇ ਕੋਲ।
ਹਾਂਜੀ, WhatsApp ਕਰ ਦਿਓ ਜੀ, ਚੈੱਕ ਕਰ ਲੈਂਦੇ ਕੀ ਹੈ।
ਤੁਹਾਡਾ WhatsApp ਆਪਣਾ ਚੈੱਕ ਕਰੋ ਜੀ, ਕਾਫੀ ਦੇਰ ਦਾ ਪਹੁੰਚਿਆ ਹੋਇਆ ਤੁਹਾਡੇ ਕੋਲ।
ਕੋਈ ਚੈੱਕ ਕਰ ਲੈਂਦੇ ਆ ਜੀ।
ਕੀ ਕਾਰਨ ਹੈ ਜੀ ਜਿਹੜਾ ਅਜੇ ਤੱਕ ਇਹਨਾਂ ਨੂੰ ਫੜਿਆ ਨਹੀਂ ਗਿਆ, ਜਾਂ ਕਿਹਨਾਂ ਦੀ ਡਿਊਟੀ ਲਾਈ ਗਈ ਤੁਹਾਡੇ ਵੱਲੋਂ?
ਮੈਂ ਕਿਹਾ ਜੀ ਚੈੱਕ ਕਰਾਂਗੇ ਜੀ ਇਹਨਾਂ ਨੂੰ, ਠੀਕ ਹੈ ਜੀ, ਜੋ ਹਾਲਾਤ ਹੋਊਗੇ ਤੁਹਾਨੂੰ ਦੱਸ ਦਾਂਗੇ। ਤੁਸੀਂ ਕੌਣ ਬੋਲਦੇ ਵੈਸੇ?
ਅਸੀਂ ਭਾਜੀ ਇਹਨਾਂ ਦੇ ਖ- ਜਿਹੜੀ ਇਸ ਸੰਬੰਧੀ ਖਬਰ ਲਾਉਣ ਲੱਗੇ ਆ ਜੀ ਵੀ ਇੰਨੀ ਦੇਰ ਦਾ ਭਗੌੜਾ, ਜਦ ਕਿ ਸਰਕਾਰ ਵੱਲੋਂ ਹਦਾਇਤਾਂ ਨੇ ਕਿ ਇੰਨੀ ਦੇਰ ਦਾ ਇਹ ਭਗੌੜਾ ਕੋਈ ਨਹੀਂ ਵਿਅਕਤੀ ਨਹੀਂ ਰਹਿਣਾ ਚਾਹੀਦਾ।
ਕੋਈ ਨਾ ਕੋਈ ਨਾ ਕੋਈ ਨਾ, ਠੀਕ ਹੈ ਜੀ, ਠੀਕ।
ਹਾਂਜੀ, ਤੁਹਾਡੀ ਆਵਾਜ਼ ਲੈ ਲਈ ਆ ਜੀ, ਅਸੀਂ ਇਹੀ ਚਲਾ ਰਹੇ ਹਾਂ ਚੈਨਲ ਤੇ।
ਜੀ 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 ਜੀ।